ਵਿਦੇਸ਼ਾਂ 'ਚ ਰਹਿੰਦੇ ਹੋਏ ਵਤਨੀ ਭਰਾਵੋ, ਮਿਟਦੀ ਹੈ ਜਾਂਦੀ ਪਛਾਣ ਬਚਾਵੋ। ਹਰ ਗੱਲੋਂ ਕਰ ਕਰਕੇ ਨਕਲਾਂ ਪਰਾਈਆਂ, ਖੁਦ ਚੰਗੀਆਂ ਭਲੀਆਂ ਨੇ ਸ਼ਕਲਾਂ ਗਵਾਈਆਂ। ਪੂਰਬ ਨੂੰ ਪੱਛਮ 'ਚ ਕਿਆ ਹੋ ਰਿਹਾ ਏ, ਕਿਉਂ ਆਪਣਾ ਵਿਰਸਾ ਤਬਾਹ ਹੋ ਰਿਹਾ ਹੈ, ਕਿਉਂ ਆਪਣਾ ਵਿਰਸਾ ਤਬਾਹ ਹੋ ਰਿਹਾ ਹੈ?
ਤੇ ਔੜੀ ਝੱਟ ਖੁੱਲ ਗਈ, ਉਹਦੇ ਰੂਪ ਤੇ ਮਸਤ ਹੋ ਕੇ ਡੁੱਲ ਗਈ। ਆਲੇ ਪਿੱਛੇ ਆ ਤੁਸਾਂ ਵੀ ਹੋਰ ਮਾਨ ਜੋਗੀਆ, ਰਾਣੀ ਜਾਗ ਪੀ ਗਵਾ ਦੂ ਤੇਰੀ ਜਾਨ ਜੋਗੀਆ।
ਓ ਰਹਿਣਾ ਜੱਗ ਉੱਤੇ ਅਮਰ ਸਰੀਰ ਨਾ, ਭੈਣੇ ਮੇਰੀਏ ਤੂੰ ਹੋਈ ਦਲਗੀਰ ਨਾ। ਕਦੇ ਮੌਤ ਕੋਲੋਂ ਡਰਦੇ ਫਕੀਰ ਨਾ, ਕਿਹੜਾ ਨਾਲ ਕਿਸੇ ਦੇ ਸਾਡਾ ਪੈਰ ਬੰਦੀਏ, ਰਾਣੀ ਸੁੰਦਰਾਂ ਦੇ ਹੱਥੋਂ ਲੈਣੀ ਖੈਰ ਬੰਦੀਏ।
ਉਹ ਦੇਖ ਜੋਗੀ ਨੂੰ ਬੰਦੀ ਦੀ ਹੋਸ਼ ਭੁੱਲ ਗਈ, ਹੱਥ ਵਿੱਚ ਲਈ ਤੇ ਔੜੀ ਝੱਟ ਖੁੱਲ ਗਈ, ਉਹਦੇ ਰੂਪ ਤੇ ਮਸਤ ਹੋ ਕੇ ਡੁੱਲ ਗਈ। ਆ ਲੈ ਪਿੱਛਿਆ ਤੂੰ ਛੇਤੀ ਹੋਰ ਮਾਨ ਜੋਗੀਆ, ਰਾਣੀ ਜਾਗ ਪੀ ਗਵਾ ਦੂ ਤੇਰੀ ਜਾਨ ਜੋਗੀਆ।
ਓ ਰਹਿਣਾ ਜੱਗ ਉੱਤੇ ਅਮਰ ਸਰੀਰ ਨਾ, ਭੈਣੇ ਮੇਰੀਏ ਤੂੰ ਹੋਈ ਦਲਗੀਰ ਨਾ। ਕਦੇ ਮੌਤ ਕੋਲੋਂ ਡਰਦੇ ਫਕੀਰ ਨਾ, ਕਿਹੜਾ ਨਾਲ ਕਿਸੇ ਦੇ ਸਾਡਾ ਪੈਰ ਬੰਦੀਏ, ਰਾਣੀ ਸੁੰਦਰਾਂ ਦੇ ਹੱਥੋਂ ਲੈਣੀ ਖੈਰ ਬੰਦੀਏ।
ਉਹ ਤੇਰੀ ਸੁੰਦਰ ਸ਼ਕਲ ਪਿਆਰੀ ਲੱਗਦੀ, ਤੈਨੂੰ ਫੂਕ ਦੂ ਫੁਲਾਵੇ ਲਾਟ ਅੱਗ ਦੀ। ਕੋਈ ਰੋਜ਼ ਤੂੰ ਬਹਾਰ ਲੈ ਲੈ ਜੱਗ ਦੀ, ਮੇਰੀ ਕਰ ਲੈ ਅਰਜ ਪ੍ਰਵਾਨ ਜੋਗੀਆ, ਰਾਣੀ ਜਾਗ ਪੀ ਗਵਾ ਦੂ ਤੇਰੀ ਜਾਨ ਜੋਗੀਆ।
ਓਏ ਆਖੇ ਪੂਰਨ ਬਚਨ ਮੁਖੋਂ ਕੌੜ ਕੇ, ਜਾ ਤੂੰ ਉਸ ਨੂੰ ਖਬਰ ਕਰ ਦੌੜ ਕੇ। ਪਾਵੇ ਪਿੱਛਿਆ ਅਸਾਂ ਨੂੰ ਬੌੜ ਬੌੜ ਕੇ, ਆਵੇ ਘਰ ਵਾਲੀ ਤੂੰ ਤਾਂ ਦਿਸੇ ਗੈਰ ਬੰਦੀਏ, ਰਾਣੀ ਸੁੰਦਰਾਂ ਦੇ ਹੱਥੋਂ ਲੈਣੀ ਖੈਰ ਬੰਦੀਏ।